ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੀ ਜਿਹੜੀ ਬੇਰੁਜ਼ਗਾਰ ਸਾਂਝਾ ਮੋਰਚਾ punjab ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਹੈ ਚੰਡੀਗੜ੍ਹ ਵਿਖੇ, ਉਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ। ਅੱਜ ਜਿਹੜੀ ਉਹ ਮੀਟਿੰਗ ਹੋ ਚੁੱਕੀ ਹੈ ਤੇ ਪਹਿਲਾਂ ਤਾਂ ਜਿਹੜੀ ਸਬ ਕਮੇਟੀ ਦੇ ਨਾਲ ਮੀਟਿੰਗ ਹੋਈ ਹੈ ਜੀ, ਉੱਥੇ ਵੀ ਜਿਹੜਾ ਹੁੰਗਾਰਾ ਉਹਨਾਂ ਦਾ ਸਹੀ ਰਿਹਾ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨਾਲ ਗੱਲਬਾਤ ਹੋਈ, ਉੱਥੇ ਵੀ ਜਿਹੜੀ ਹੈਗੀ ਆ ਉਮਰ ਹੱਦ ਛੋਟ, ਪਚਵੰਜਾ ਪਰਸੈਂਟ ਸ਼ਰਤ ਅਤੇ ਨਵੀਂ ਭਰਤੀ ਵੱਡੀ ਗਿਣਤੀ ਵਿੱਚ ਸਾਰੇ ਵਿਸ਼ਿਆਂ ਦੇ ਬਾਰੇ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਹੁੰਗਾਰਾ ਜਿਹੜਾ ਹੈਗਾ ਸੀ ਪੋਜ਼ੀਟਿਵ ਹੀ ਰਿਹਾ, ਜਿੱਥੋਂ ਤੱਕ ਪ੍ਰਧਾਨ ਜੀ ਨੇ ਦੱਸਿਆ, ਤੇ ਉਹ ਜਿਹੜਾ ਹੈਗਾ ਹੁੰਗਾਰਾ ਚੰਗਾ ਸੀਗਾ ਉਹਨਾਂ ਦਾ। ਤੇ ਅੱਗੇ ਜਿਹੜੀ ਰਣਨੀਤੀ ਆ ਉਹਦੇ ਬਾਰੇ ਵੀ ਪ੍ਰਧਾਨ ਜੀ ਨੇ ਕਿਹਾ ਕਿ ਉਹ ਐਤਵਾਰ ਨੂੰ ਜਿਹੜੀ ਕਮੇਟੀਆਂ ਇਕੱਠੀਆਂ ਹੋ ਕੇ ਹੈ ਨਾ ਉਹਦੇ ਬਾਰੇ ਵਿਚਾਰ ਕਰਨਗੀਆਂ। ਤੇ ਉਸ ਤੋਂ ਬਾਅਦ ਜਿਹੜੇ ਕਮਲ ਕਿਸ਼ੋਰ ਜੀ ਨੇ ਉਹਨਾਂ ਦੇ ਨਾਲ ਵੀ ਜਿਹੜੀ ਹੈਗੀ ਆ ਮੀਟਿੰਗ ਹੋਈ ਹੈ ਸਿੱਖਿਆ ਸਕੱਤਰ ਨੇ, ਤਾਂ ਉਹਨਾਂ ਨੇ ਵੀ ਜਿਹੜਾ ਹੈਗਾ ਆਸ਼ਵਾਸਨ ਦਵਾਇਆ ਵੀ ਪਚਵੰਜਾ ਪਰਸੈਂਟ ਬਾਰੇ ਵੀ ਅਸੀਂ ਜਿਹੜੀ ਵਿਚਾਰ ਕਰ ਰਹੇ ਹਾਂ, ਇਹਦੇ ਬਾਰੇ ਸਾਨੂੰ ਹੋਰ ਜਿਹੜੀ ਹੈਗੀ ਹੈ ਗਾਈਡਲਾਈਨਸ ਦੀ ਚਾਹੀਦੀ ਹੈ ਤੇ ਇਹਦੇ ਲਈ ਵੀ ਅਸੀਂ ਹੱਲ ਜ਼ਰੂਰ ਕਰਾਂਗੇ। ਸੋ ਦੋਸਤੋ, ਦੇਖਦੇ ਹਾਂ ਕਦੋਂ ਆਪਣੀਆਂ ਜਿਹੜੀਆਂ ਮੰਗਾਂ ਦਾ ਹੱਲ ਹੁੰਦਾ ਹੈ ਤੇ ਉਸ ਤੋਂ ਬਾਅਦ ਆਪਾਂ ਨੂੰ ਯੂਨੀਅਨ 'ਤੇ ਵਿਸ਼ਵਾਸ ਬਣਾ ਕੇ ਰੱਖਣਾ ਤੇ ਯੂਨੀਅਨ ਦਾ ਜ਼ਰੂਰ ਸਾਥ ਦੇਣਾ ਹੈ। ਦੇਖਦੇ ਹਾਂ ਆਪਣੀ ਯੂਨੀਅਨ ਕੋਈ ਨਾ ਕੋਈ ਹੱਲ ਜ਼ਰੂਰ ਕਰੂਗੀ। ਵੱਡੀ ਗਿਣਤੀ ਵਿੱਚ ਭਰਤੀ ਲੈਣ ਦੇ ਲਈ ਵੀ ਬਹੁਤ ਯਤਨ ਕੀਤੇ ਜਾ ਰਹੇ ਨੇ, ਪਚਵੰਜਾ ਪਰਸੈਂਟ ਸ਼ਰਤ ਰੱਦ ਕਰਾਉਣ ਦੇ ਲਈ ਅਤੇ ਉਮਰ ਹੱਦ ਛੋਟ ਦੇ ਲਈ ਵੀ ਜਿਹੜੀ ਹੈਗੀ ਹੈ ਗੱਲਬਾਤ ਕੀਤੀ ਜਾ ਰਹੀ ਹੈ ਲਗਾਤਾਰ। ਜਿਵੇਂ ਵੀ ਅੱਗੇ ਦੀ ਕੋਈ ਕਾਰਵਾਈ ਹੋਊਗੀ ਯੂਨੀਅਨ ਦੁਆਰਾ, ਉਹ ਐਤਵਾਰ ਨੂੰ ਸੰਗਰੂਰ ਵਿਖੇ ਇਕੱਠੇ ਹੋ ਕੇ ਜਿਹੜੀ ਹੈਗੀ ਆ ਮੀਟਿੰਗ ਕਰਕੇ ਅੱਗੇ ਦੀ ਜਿਹੜੀ ਕਾਰਵਾਈ ਆ ਉਹ ਕੇਡਰ ਨੂੰ ਦੱਸ ਦਿੱਤੀ ਜਾਊਗੀ ਤੇ ਕੇਡਰ ਜ਼ਰੂਰ ਸਾਥ ਦੇਵੇ ਜੀ ਯੂਨੀਅਨ ਦਾ। ਤੇ ਮੀਟਿੰਗ ਦੇ ਬਾਰੇ ਇੰਨਾ ਹੀ ਹੈ ਕਿ ਮੀਟਿੰਗ ਜਿਹੜੀ ਹੈਗੀ ਆ ਸਾਰਥਕ ਰਹੀ ਹੈ, ਹੁੰਗਾਰਾ ਪੋਜ਼ੀਟਿਵ ਹੀ ਰਿਹਾ ਉਹਨਾਂ ਦਾ। ਅੱਗੇ ਨਾਲੋਂ ਜਿਹੜਾ ਹੈਗਾ ਪਹਿਲਾਂ ਨਾਲੋਂ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਆ, ਕਾਫੀ ਲੰਮਾ ਸਮਾਂ ਜਿਹੜੀ ਹੈਗੀ ਆ ਮੀਟਿੰਗ ਚੱਲੀ ਹੈ। ਤੇ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ। ਵੀਡੀਓ ਵਿੱਚ ਇੰਨਾ ਹੀ ਜੀ।